ਉਹ ਇੱਕ ਲਾਚਾਰ ਆ ਬਿਲਕੁਲ ਬਿਲਕੁਲ, ਮਤਲਬ ਹੈਲਪ ਕਿਸੇ ਪੱਖੋਂ ਨਹੀਂ ਮਿਲ ਰਹੀ ਉਹਨੂੰ।
ਹੂੰ ਹੂੰ ਹੂੰ
ਉਹਦੀ ਰਜਨੀ ਨੇ ਉਹਨੂੰ ਐਜ਼ ਏ ਵਾਈਫ ਜਿਵੇਂ ਉਹਨੂੰ ਟਰੀਟ ਕੀਤਾ, ਉਹ ਚੀਜ਼ਾਂ ਨੇ ਉਹਨੂੰ ਮਹਿਸੂਸ ਕਰਵਾਤਾ ਕਿ ਹਾਂ, ਜੇ ਕੋਈ ਸਹਾਰਾ ਤਾਂ ਸਿਰਫ ਰਜਨੀ ਆ।
ਹੂੰ ਹੂੰ
ਮਤਲਬ ਇਹੀ ਇਸੇ ਕਰਕੇ ਤਾਂ ਰਜਨੀ ਨੂੰ ਜਾਣਿਆ ਜਾਂਦਾ ਕਿ ਹਾਂ, ਸ਼ਾਇਦ ਉਹ ਇੱਕੋ ਹੀ ਮਿਸਾਲ ਆ ਜਿਹਦੇ ਕਰਕੇ ਉਹਨੂੰ ਜਾਣਿਆ ਜਾਂਦਾ ਕਿ ਐਡਾ ਤਿਆਗ ਕਰ ਸਕਦੀ ਹੈ, ਐਡੀ ਉਹਦੀ ਭਾਵਨਾ ਕਿ ਹਾਂ ਉਹ ਜਵਾਬ ਨਹੀਂ ਦੇ ਸਕਦੀ ਆਪਦੇ।
ਹੂੰ ਹੂੰ
ਮਤਲਬ ਉਹ ਉਹਨਾਂ ਦਾ ਇਹੀ ਰਹਿੰਦਾ ਕਿ ਹਾਂ, ਉਹਨਾਂ ਦਾ ਸਰਵਾਈਵਲ ਹੀ ਲੋਕਾਂ 'ਤੇ ਡਿਪੈਂਡ ਹੋ ਜਾਂਦਾ।
ਹਾਂ
ਸੋ ਕਿਸੇ 'ਤੇ ਡਿਪੈਂਡ ਹੋਣ ਦੀ ਜਿਹੜੀ ਇੱਕ ਲਾਚਾਰੀ ਆ, ਉਹ ਸਭ ਤੋਂ ਭੈੜੀ ਚੀਜ਼ ਹੈ ਮੇਰੇ ਖਿਆਲ 'ਚ।
ਹੂੰ Pardeep Cheema ਆਪਦੇ ਆਪ ਨੂੰ ਕਿੰਨਾ ਕੁ ਵੱਡਾ ਸਟਾਰ ਮੰਨਦਾ ਹੈ ਇੰਡਸਟਰੀ 'ਚ?
ਮੈਂ ਉਹ ਸਟਾਰ ਆ ਜਿਹੜਾ ਜਿਹਦੇ ਉਹ ਨਹੀਂ ਸਟਾਰ ਦੇ ਤਾਂ ਉਹ ਹੁੰਦੇ ਨੇ ਨਾ ਆਲੇ ਦੁਆਲੇ ਦੰਦੇ ਜੇ, ਮੇਰੇ ਉਹ ਨਹੀਂ, ਮੈਂ ਗੋਲ ਸਟਾਰ। ਮੈਨੂੰ ਇਹ ਇਹ ਜ਼ਿਆਦਾ ਰਿਹਾ ਕਿ ਹਾਂ ਯਾਰ, ਆਹ ਕੰਮ ਜੋ ਮੈਂ ਕੀਤਾ ਇਹ ਤੋਂ ਥੋੜ੍ਹਾ ਜਿਹਾ ਸੁਧਾਰ ਕਰਨਾ ਵੀ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਮਤਲਬ ਮੇਰੇ ਕੋਲ ਹੋਰ ਕੋਈ ਕੰਮ ਨਹੀਂ ਆ। ਮੈਂ ਜੇ ਕੋਈ ਚੀਜ਼ ਮਿਲਦੀ ਆ ਤਾਂ ਉਹਨੂੰ ਆਪਾਂ ਉਦੋਂ ਹੀ ਲੱਗ ਜਾਈਦਾ ਅਤੇ ਇੱਕ ਟਾਈਮ ਇੱਕ ਹੀ ਫਿਲਮ ਕਰੀਦੀ ਆ।
ਹਾਂ, ਸਵਾਗਤ। ਤੁਸੀਂ ਦੇਖੋ Daily Post Punjabi. Bibi Rajni film ਤੀਹ ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਤੁਸੀਂ ਦੇਖਿਆ ਪਹਿਲਾਂ ਟ੍ਰੇਲਰ ਨੂੰ ਵੀ ਦਰਸ਼ਕਾਂ ਦੇ ਵੱਲੋਂ ਕਾਫੀ ਪਿਆਰ ਮਿਲਿਆ, ਕਿਉਂਕਿ ਜਿਹੜੀ ਜਿਹੜੀ ਇੱਕ ਸਟੋਰੀ ਹੈ, ਉਹ ਸਟੋਰੀ ਹੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਹੈਗੀ ਹੈ, ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਨਾਲ ਸਾਨੂੰ ਜਿਉਣਾ ਸਿਖਾਉਣਾ ਇਸ ਫਿਲਮ ਨੇ, ਕਿਉਂਕਿ ਇਹ ਫਿਲਮ ਇੱਕ ਅਜਿਹਾ ਇਤਿਹਾਸ ਹੈਗਾ ਜਿਸ ਦੇ ਨਾਲ ਜੋ ਕਰੈਕਟਰ ਹੈਗੇ ਨੇ, ਜਿਨ੍ਹਾਂ ਨੇ ਚ ਕੰਮ ਕੀਤਾ, ਉਹਨਾਂ ਨੂੰ ਵੀ ਇਸ ਫਿਲਮ ਕਰਨ ਤੋਂ ਬਾਅਦ ਬਹੁਤ ਅਜਿਹਾ ਲੱਗਿਆ ਕਿ ਜ਼ਿੰਦਗੀ ਦਾ ਸਬਰ ਸਭ ਤੋਂ ਵੱਡਾ ਇੱਕ ਸਬਕ ਹੈਗਾ। ਸਾਡੇ ਨਾਲ ਇਸ ਫਿਲਮ ਦੇ ਉਹ ਅਦਾਕਾਰ ਨੇ ਜਿਨ੍ਹਾਂ ਨੇ Bibi Rajni ਦੇ ਘਰ ਵਾਲੇ ਦਾ ਰੋਲ ਕੀਤਾ, Pardeep Cheema ਜੀ ਸਾਡੇ ਨਾਲ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਵੇਂ ਲੱਗਦਾ ਜਦੋਂ ਆਪਾਂ ਇੱਕ ਸਿਨੇਮਾ ਘਰ ਦਾ, ਚਲੋ ਤੁਸੀਂ ਥੀਏਟਰ ਲਾਈਨ ਨਾਲ ਜੁੜੇ ਰਹੇ, ਥੀਏਟਰ ਤੋਂ ਬਾਅਦ ਐਕਸ਼ਨ ਫਿਲਮਾਂ ਵੀ ਹੁੰਦੀਆਂ ਨੇ, ਪਰ ਜਦੋਂ ਇਤਿਹਾਸਿਕ ਫਿਲਮ, ਜਿਹੜਾ ਇਤਿਹਾਸ ਨਾਲ ਬੰਦਾ ਜੁੜਦਾ ਹੈ, ਤਾਂ ਉਦੋਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਜੋ ਹੁਣ ਹੋ ਰਿਹਾ ਚੰਗਾ ਲੱਗਦਾ, ਕਿਉਂਕਿ ਮੇਰਾ ਫਸਟ ਟਾਈਮ ਇਸ ਤਰ੍ਹਾਂ ਦੀ ਫਿਲਮ, ਇਸ ਤਰ੍ਹਾਂ ਦਾ ਟੋਪਿਕ ਨੂੰ ਲੈ ਕੇ ਆ, ਕਿਉਂਕਿ ਪਹਿਲਾਂ ਵੀ ਕਈ ਵਾਰ ਗੱਲ ਹੋ ਚੁੱਕੀ ਹੈ ਕਿ ਉਹਨਾਂ 'ਚ ਥੋੜ੍ਹਾ ਜਿਹਾ ਡਿਫਰੈਂਸ ਇਹ ਆ ਜਾਂਦਾ ਇੱਦਾਂ ਦੀ ਜਦੋਂ ਫਿਲਮ ਦਾ ਹਿੱਸਾ ਬਣਦੇ ਆ ਕਿ ਸਾਨੂੰ ਥੋੜ੍ਹੀਆਂ ਜਿਹੀਆਂ ਲਿਮੀਟੇਸ਼ਨ ਵੱਧ ਜਾਂਦੀਆਂ ਨੇ ਕਰੈਕਟਰ ਨੂੰ ਲੈ ਕੇ, ਹੈ ਨਾ, ਕਿ ਅਸੀਂ ਉਹਨੂੰ ਜ਼ਿਆਦਾ ਉਸ ਤਰੀਕੇ ਨਾਲ ਨਹੀਂ ਉਹ ਕਰ ਸਕਦੇ ਕਿ ਹਾਂ ਜਿਵੇਂ ਮਰਜ਼ੀ ਉਹ ਕਰਦੇ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਕਰੈਕਟਰ ਦਾ ਲੋਕਾਂ ਦੇ ਜ਼ਿਹਨ 'ਚ ਪਹਿਲਾਂ ਇੱਦਾਂ ਵਸਿਆ ਹੋਇਆ, ਹੈ ਨਾ।
ਹੂੰ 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 ਬਿਲਕੁਲ। ਹੂੰ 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 ਹੂੰ
ਉਹ ਚੀਜ਼ ਨੂੰ ਮੁੱਖ ਰੱਖ ਕੇ ਹੀ ਸਾਨੂੰ ਸਾਰੀ ਐਕਟੀਵਿਟੀ ਉਹ ਕਰਨੀ ਪੈਂਦੀ ਆ, ਉਹਦਾ ਸਾਰਾ ਬਿਲਡਅਪ ਦੇਣਾ ਪੈਂਦਾ ਜਿਹੜਾ ਕਰੈਕਟਰ ਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਸਟੋਰੀ 'ਚ ਉਹ ਕਿਵੇਂ ਟਰੈਵਲ ਕਰੂਗਾ।
ਹੂੰ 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 ਹੂੰ
ਸੋ ਇਹ ਇਹ ਚੀਜ਼ਾਂ ਕਰਕੇ ਮੈਂ ਮੈਂ ਮੈਨੂੰ ਥੋੜ੍ਹਾ ਕਰੈਕਟਰ ਨੂੰ ਲੈ ਕੇ ਜ਼ਿਆਦਾ ਰਹਿੰਦਾ ਹੈ ਨਾ ਖੁਸ਼ੀ ਵੀ ਹਾਂ ਹੁਣ ਨਵਾਂ ਕਰੈਕਟਰ ਆ, ਅਤੇ ਇਸ ਕਰੈਕਟਰ ਨੂੰ ਲੈ ਕੇ ਵੀ ਇਹੀ ਸੀ ਕਿ ਹਾਂ ਮੈਂ ਪਹਿਲੀ ਵਾਰ ਇੱਦਾਂ ਦਾ ਕਰੈਕਟਰ ਕਰ ਰਿਹਾ ਸੀ, ਅਤੇ ਉਹਦੇ ਕਰਕੇ ਆਹ ਸਾਰੀਆਂ ਚੀਜ਼ਾਂ ਨੂੰ ਵੀ ਕਿ ਹਾਂ ਇੱਕ ਇਤਿਹਾਸਕ ਕਰੈਕਟਰ ਆ, ਸਾਡੇ ਧਰਮ ਨਾਲ ਸੰਬੰਧਿਤ ਆ ਕਈ ਇਹਦੇ ਪੱਖ, ਅਤੇ ਸਿੱਧੇ ਤੌਰ 'ਤੇ ਮਤਲਬ ਇੱਕ ਆਪਾਂ ਜਦੋਂ ਆਪਣੇ ਉਸ ਛੱਪੜੀ ਨਾਲ ਸੰਬੰਧਿਤ ਆ ਜਿਹੜਾ ਇੱਕ ਸਰੋਵਰ ਅਸੀਂ ਬਣਦੇ ਦੇਖਦੇ ਹਾਂ ਉਸ ਚੀਜ਼ ਨੂੰ ਬਾਅਦ 'ਚ ਉਹਨਾਂ ਚੀਜ਼ਾਂ ਕਰਕੇ ਮੈਨੂੰ ਪਹਿਲੀ ਵਾਰੀ ਇੱਦਾਂ ਦਾ ਕਰੈਕਟਰ ਮਿਲਿਆ, ਸਾਰੀਆਂ ਪੂਰਾ ਪ੍ਰੋਸੈਸ ਹੀ ਪਹਿਲੀ ਵਾਰੀ ਕਰਨ ਨੂੰ ਮਿਲਿਆ, ਤਾਂ ਉਹ ਬਹੁਤ ਵਧੀਆ ਲੱਗਿਆ।
ਬਿਲਕੁਲ। ਹੂੰ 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 ਜੀ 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 ਹੂੰ। ਨਹੀਂ ਚੀਮਾ ਬਾਈ, ਅਸੀਂ ਤੁਹਾਡੀ ਵੈਸੇ ਵੀ ਜਾਣਿਆ ਵੀ ਤੁਸੀਂ ਐਕਟਿਵ ਜ਼ਿਆਦਾ ਨਹੀਂ, ਸੋਸ਼ਲ ਮੀਡੀਆ ਜ਼ਿਆਦਾ ਐਕਟਿਵ ਨਹੀਂ ਤੁਸੀਂ ਆਪਦਾ ਜਿਹੜਾ ਕਰੈਕਟਰ ਹੁੰਦਾ ਉਹਦੇ ਪ੍ਰਤੀ ਆਪਦੀ ਇੱਕ ਜ਼ਿੰਮੇਵਾਰੀ ਸਮਝਦੇ ਹੋ, ਜਿਹੜੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਪਰ ਜਦੋਂ ਇਸ ਕਰੈਕਟਰ 'ਚ ਮਤਲਬ ਤੁਸੀਂ ਜ਼ਿਆਦਾ ਬੋਲਣ ਦਾ ਮੌਕਾ ਮਿਲਿਆ ਜਾਂ ਨਹੀਂ ਮਿਲਿਆ, ਚਲੋ ਅਸੀਂ ਫਿਲਮ 'ਚ ਦੇਖਾਂਗੇ, ਪਰ ਜਦੋਂ ਜਿਹੜਾ ਇਹ ਕਿਰਦਾਰ ਹੈਗਾ ਇੱਕ ਅਸੀਂ ਕਹਿ ਦਿੰਦੇ ਹਾਂ ਇੱਕ ਜਿਹਦੇ ਤੁਸੀਂ ਬੈਠੇ ਹੋਏ ਹੋ, ਇੱਕ ਮਹਿਸੂਸ ਹੁੰਦਾ ਵੀ ਉਹ ਸਮਾਂ ਕਿਹੋ ਜਿਹਾ ਹੋਣਾ ਜਿਹੜਾ ਉਹ ਸਮੇਂ ਦੇ ਵਿੱਚ ਸੱਚੀ ਦੇ ਵਿੱਚ ਜਿਹੜੀ ਕਹਾਣੀ ਵਾਪਰੀ ਹੋਣੀ ਹੈ, ਵੀ ਉਹਨੂੰ ਫੀਲ ਕਰਨਾ ਸਭ ਤੋਂ ਵੱਡਾ ਇਮੇਜਿਨ ਬੰਦਾ ਉਹ ਵੀ ਬਹੁਤ ਔਖਾ ਹੁੰਦਾ ਹੈ।
ਹਾਂ, ਉਹੀ ਹੈ, ਕੁਛ ਚੀਜ਼ਾਂ ਜਦੋਂ ਉਹੀ ਗੱਲ ਕਰ ਰਹੇ ਸੀ ਹੁਣ ਵੀ ਸਟੋਰੀ ਨੂੰ ਲੈ ਕੇ, ਕਰੈਕਟਰ ਨੂੰ ਲੈ ਕੇ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਆਹ ਆਹ ਚੀਜ਼ਾਂ ਨੇ, ਤਾਂ ਉਹ ਸਾਰੀਆਂ ਚੀਜ਼ਾਂ ਨਹੀਂ ਮੇਰੇ ਖਿਆਲ 'ਚ ਤੁਹਾਨੂੰ ਮਿਲਦੀਆਂ ਅਤੇ ਨਾ ਹੀ ਲੈਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਥੋੜ੍ਹੀਆਂ ਚੀਜ਼ਾਂ ਜਦੋਂ ਮਿਲਦੀਆਂ ਨੇ, ਉਹਨਾਂ ਨੂੰ ਆਪਦੇ ਆਪ ਉਹਦੇ ਆਲੇ ਦੁਆਲੇ ਤਾਣਾ ਬਾਣਾ ਬੁਣਨਾ ਕਿ ਕਿਵੇਂ ਉਹ ਇੱਕ ਲਾਚਾਰ ਆ, ਬਿਲਕੁਲ ਬਿਲਕੁਲ ਮਤਲਬ ਹੈਲਪ ਕਿਸੇ ਪੱਖੋਂ ਨਹੀਂ ਮਿਲ ਰਹੀ ਉਹਨੂੰ।
ਹੂੰ ਹੂੰ ਹੂੰ
ਉਹਦੀ ਰਜਨੀ ਨੇ ਉਹਨੂੰ ਐਜ਼ ਏ ਵਾਈਫ ਜਿਵੇਂ ਉਹਨੂੰ ਟਰੀਟ ਕੀਤਾ, ਉਹ ਚੀਜ਼ਾਂ ਨੇ ਉਹਨੂੰ ਮਹਿਸੂਸ ਕਰਵਾ ਤਾ ਕਿ ਹਾਂ, ਜੇ ਕੋਈ ਸਹਾਰਾ ਤਾਂ ਸਿਰਫ ਰਜਨੀ ਹੈ।
ਹੂੰ ਹੂੰ
ਉਸ ਤੋਂ ਪਹਿਲਾਂ ਜਿਹੜੀ ਉਹਦੀ ਲਾਈਫ ਰਹੀ, ਉਹ ਬਿਲਕੁਲ ਉਹਦੀ ਅਪੰਗਤਾ 'ਚ ਰਹੀ ਹੈ, ਅਤੇ ਉਹਨਾਂ ਕਰਕੇ ਜੋ ਚੀਜ਼ਾਂ ਹੋਈਆਂ ਮੈਂ ਖੁਦ ਮਹਿਸੂਸ ਕਰੀਆਂ ਇਕੱਲੇ ਰਹਿ ਕੇ ਵੀ ਕਿ ਹਾਂ, ਇਹ ਚੀਜ਼ਾਂ ਇਸ ਤਰਫ ਨੂੰ ਜਾ ਸਕਦੇ ਨੇ ਕਿ ਬੰਦਾ ਕਿਸ ਹੱਦ ਤੱਕ ਲਾਚਾਰ ਸਮਝਦਾ ਆਪਦੇ ਆਪ ਨੂੰ ਅਤੇ ਉਹਨੂੰ ਇੱਕ ਪੁਆਇੰਟ 'ਤੇ ਜਾ ਕੇ ਸੁਸਾਈਡ ਲਈ ਵੀ ਸੋਚ ਸਕਦਾ ਉਹ ਉਹ ਇੱਕ ਪੁਆਇੰਟ 'ਤੇ ਜਾ ਕੇ ਇਹ ਵੀ ਉਹ ਕਰ ਸਕਦਾ ਕਿ ਹਾਂ, ਮੈਂ ਕਿਸੇ ਨਾਲ ਵਾਸਤਾ ਹੀ ਨਹੀਂ ਰੱਖਣਾ ਕਿਉਂਕਿ ਮੈਨੂੰ ਕੋਈ ਐਕਸੈਪਟ ਕਰ ਹੀ ਨਹੀਂ ਰਿਹਾ।
ਹੂੰ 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 ਹੂੰ
ਸੋ ਇੱਦਾਂ ਦੀਆਂ ਚੀਜ਼ਾਂ ਦੇ ਜੋ ਅਹਿਸਾਸ ਨੇ ਮੇਰੇ ਖਿਆਲ 'ਚ ਇੱਕ ਕਰੈਕਟਰ ਦੇ ਥਰੂ ਪਤਾ ਲੱਗਦਾ।
ਮਤਲਬ ਇੱਕ ਰਜਨੀ ਨੇ ਤੁਹਾਡੀ ਜ਼ਿੰਦਗੀ ਵੀ ਬਦਲੀ। ਚਲੋ ਅਸੀਂ ਫਿਲਮ ਦੀ ਗੱਲ ਕਰੀ, ਪਰ ਅਸੀਂ ਅਸਲ ਜ਼ਿੰਦਗੀ ਦੀ ਗੱਲ ਕਰੀਏ, ਜਿਹੜੀ ਇੱਕ ਔਰਤ ਹੁੰਦੀ ਹੈ ਜ਼ਿੰਦਗੀ ਦੇ ਵਿੱਚ ਬਹੁਤ ਬਹੁਤ ਅਹਿਮ ਹਿੱਸਾ ਹੁੰਦਾ ਇੱਕ। ਅਸੀਂ ਮਰਦ ਜਦੋਂ ਅਸੀਂ ਵਿਆਹ ਜਾਂਦੇ ਹਾਂ ਜਾਂ ਕੁਛ ਹੁੰਦਾ ਵੀ ਸਾਨੂੰ ਉਸ ਜ਼ਿੰਦਗੀ ਦਾ ਅਹਿਸਾਸ ਵੀ ਹੋਣਾ ਚਾਹੀਦਾ ਵੀ ਸਾਡੇ ਨਾਲ ਇੱਕ ਔਰਤ ਹੈਗੀ ਹੈ, ਅਸੀਂ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਜੀਣਾ ਚਾਹੀਦਾ, ਕਿਉਂਕਿ ਉਹਦੀਆਂ ਹੀ ਭਾਵਨਾਵਾਂ ਹੁੰਦੀਆਂ ਨੇ ਜ਼ਿੰਦਗੀ 'ਚ, ਅਸਲ ਜ਼ਿੰਦਗੀ ਦੀ ਗੱਲ ਕਰੀਏ ਤਾਂ।
ਹਾਂ ਬਿਲਕੁਲ, ਕਿਉਂਕਿ ਇਸ ਕਹਾਣੀ ਦਾ ਸਾਰ ਵੀ ਇਸ ਚੀਜ਼ 'ਤੇ ਹੀ ਖੜ੍ਹਾ ਕਿ ਹਾਂ, ਰਜਨੀ ਦੀਆਂ ਜਿਹੜੀਆਂ ਭਾਵਨਾਵਾਂ ਸੀ, ਉਹ ਚਾਹੇ ਉਹਦੇ ਪਿੰਗਲੇ ਪਤੀ ਨੂੰ ਲੈ ਕੇ ਸੀ ਜਾਂ ਰੱਬ ਨੂੰ ਲੈ ਕੇ ਸੀ ਜਾਂ ਆਪਦੇ ਪਿਤਾ ਨੂੰ ਲੈ ਕੇ ਸੀ, ਜੋ ਉਹਨੇ ਹੁਕਮ ਹੀ ਦੇ ਤਾ ਕਿ ਹਾਂ, ਤੇਰਾ ਵਿਆਹ ਉਹਦੇ ਨਾਲ ਕਰਾਉਣਾ, ਤਾਂ ਸ਼ਾਇਦ ਉਹ ਵੀ ਦੇਖ ਲਓ ਕਿੱਦਾਂ ਦੀ ਫੀਲਿੰਗ ਸੀ ਕਿ ਹਾਂ, ਉਹਨੇ ਐਕਸੈਪਟ ਕਰ ਲਿਆ ਉਸ ਚੀਜ਼ ਨੂੰ।
ਹੂੰ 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 ਹਾਂ, ਵੀ ਸ਼ਾਇਦ ਅੱਜ ਦੇ ਸਮੇਂ ਦੇ ਵਿੱਚ ਆਪਾਂ ਸੋਚ ਨਹੀਂ ਸਕਦੇ ਵੀ ਨਾ ਤਾਂ ਬਾਪ ਕੋਈ ਇਹ ਜਿਹਾ ਕਰਨਾ ਚਾਹੇਗਾ ਤੇ ਨਾ ਹੀ ਮੇਰੇ ਹਿਸਾਬ ਨਾਲ ਕੋਈ ਕੁੜੀ ਬਾਪ ਦਾ ਇਹ ਜਿਹਾ ਕਹਿਣਾ ਮੰਨੇ, ਕਿਉਂਕਿ ਉਹਨੇ ਤਾਂ ਕਹਿਣਾ ਮੰਨ ਮੰਨ ਲਿਆ, ਉਹਨੇ ਤਾਂ ਕੋਈ ਇਹ ਨਹੀਂ ਕੀਤਾ, ਨਾ ਨੁੱਕਰ ਨਹੀਂ ਕੀਤੀ ਸੀ।
ਹਾਂ ਬਿਲਕੁਲ, ਮਤਲਬ ਇਹੀ ਇਸੇ ਕਰਕੇ ਤਾਂ ਰਜਨੀ ਨੂੰ ਜਾਣਿਆ ਜਾਂਦਾ ਕਿ ਹਾਂ, ਸ਼ਾਇਦ ਉਹ ਇੱਕੋ ਹੀ ਮਿਸਾਲ ਆ ਜਿਹਦੇ ਕਰਕੇ ਉਹਨੂੰ ਜਾਣਿਆ ਜਾਂਦਾ ਕਿ ਐਡਾ ਤਿਆਗ ਕਰ ਸਕਦੀ ਹੈ, ਐਡੀ ਉਹਦੀ ਭਾਵਨਾ ਕਿ ਹਾਂ, ਉਹ ਜਵਾਬ ਨਹੀਂ ਦੇ ਸਕਦੀ ਆਪਦੇ ਪਿਤਾ ਨੂੰ ਕਿ ਹਾਂ, ਜੋ ਉਹਨੇ ਕੀਤਾ ਉਹ ਚੰਗਾ ਕੀਤਾ ਹੋਊਗਾ।
ਹੂੰ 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 ਹੂੰ।
ਮਤਲਬ ਉਹੀ ਹੈ ਇੱਕ ਇਤਿਹਾਸ, ਜਦੋਂ ਤੁਸੀਂ ਜਿਵੇਂ ਅਸੀਂ ਪਹਿਲਾਂ ਤੁਹਾਨੂੰ ਪਹਿਲਾਂ ਫਿਲਮਾਂ 'ਚ ਦੇਖਿਆ ਪੂਰਾ ਐ ਰੋਬਦਾਰ ਸੀਨ ਹੁੰਦੇ ਨੇ, ਜਦੋਂ ਇਹਨਾਂ ਸੀਨਾਂ 'ਚ ਆਉਣਾ ਤਾਂ ਬੰਦਾ ਇੱਕ ਜਿਵੇਂ ਕਹਿੰਦੇ ਨੇ ਪੂਰਾ ਆਪਦੇ ਆਪ ਨੂੰ ਰੱਖਣਾ ਪੈਂਦਾ ਕਿ ਸਾਡੀ ਇੱਕ ਹੀ ਨਿੱਕੀ ਨਿੱਕੀ ਚੀਜ਼ ਦਾ ਜਿਹੜਾ ਮੈਸੇਜ ਹੈਗਾ ਉਹ ਪਬਲਿਕ ਤੱਕ ਪਹੁੰਚਣਾ ਹੈ। ਤੇ ਇੱਕ ਬਹੁਤ ਵੱਡਾ ਇੱਕ ਇਹ ਹੈਗਾ ਕਿ ਸਾਨੂੰ ਔਰਤ ਦੀ ਵੀ ਇੱਜ਼ਤ ਕਰਨੀ ਚਾਹੀਦੀ ਹੈ। ਇੱਕ ਔਰਤ ਨੇ ਅਜਿਹੇ ਇਨਸਾਨ ਨੂੰ ਸੰਭਾਲਿਆ ਜਿਹੜਾ ਕਿ ਸ਼ਾਇਦ ਤੁਰ ਵੀ ਨਹੀਂ ਸਕਦਾ, ਜਿਹੜਾ ਸ਼ਾਇਦ ਕੰਮ ਨਹੀਂ ਕਰ ਦਿੰਦੇ, ਸਾਰਾ ਸਰੀਰ ਹੀ ਕੋਹੜ ਦੇ ਨਾਲ ਭਰਿਆ ਹੋਇਆ ਹੈ। ਵੀ ਔਰਤ ਇੱਜ਼ਤ ਅੱਜ ਦੇ ਸਮਾਜ 'ਚ ਸਾਨੂੰ ਕਿੰਨੀ ਜ਼ਰੂਰੀ ਹੈਗੀ ਹੈ।
ਹਾਂ, ਇਹ ਉਹੀ ਹੈ ਜਿਵੇਂ ਕਹਿ ਰਹੇ ਵੀ ਉਹ ਵਿਆਹ ਤੋਂ ਪਹਿਲਾਂ ਸ਼ਾਇਦ ਉਹਨੇ ਇਹੀ ਚੀਜ਼ ਮਹਿਸੂਸ ਕੀਤੀ ਕਿ ਹਾਂ ਜਦੋਂ ਕਿਸੇ ਨੇ ਉਹਨੂੰ ਐਕਸੈਪਟ ਨਹੀਂ ਕੀਤਾ, ਇੱਕ ਇਕੱਲਤਾ ਦਾ ਮਹਿਸੂਸ ਹੁੰਦੀ ਹੈ ਨਾ, ਬੰਦਾ ਆਪਦੀ ਉਹਦੇ ਝੋਪੜੇ 'ਚ ਰਹਿੰਦਾ ਸੀ ਆਪਣੀ ਮਾਂ ਨਾਲ, ਅਤੇ ਮਾਂ ਸੀ ਜਾਂ ਕੋਈ ਹੋਰ ਉਹਦੇ ਸੰਬੰਧਿਤ ਸੀ, ਕਿਉਂਕਿ ਕਹਾਣੀ 'ਚ ਆਪਾਂ ਨੂੰ ਕੁਛ ਨਾ ਕੁਛ ਸਮਝਾਉਣ ਲਈ ਆਡੀਅੰਸ ਨੂੰ ਜਾਂ ਹਰ ਇੱਕ ਜੋ ਬੰਦਾ ਉਹਦੇ ਜਾਣਨ ਵਾਲਾ ਇਸ ਕਹਾਣੀ ਬਾਰੇ ਮਤਲਬ ਪ੍ਰੋਪਰ ਨਹੀਂ ਪਤਾ ਸੀ, ਜੇ ਆਪਾਂ ਗੱਲ ਕਰੀਏ ਨਾ ਲੋਕਾਂ ਤੱਕ ਇਹ ਪੂਰੇ ਤੌਰ 'ਤੇ ਨਹੀਂ ਪਹੁੰਚਦੀ, ਪਰ ਉਹਨੂੰ ਬਣਾ ਕੇ ਇੱਕ ਸ਼ੇਪ ਦੇਣੀ, ਉਹ ਉਹ ਚੀਜ਼ਾਂ ਕ੍ਰੀਏਟ ਕਰਨੀਆਂ ਕਿ ਹਾਂ ਉਹਦੀ ਮਾਂ ਨੇ ਉਹਨੂੰ ਸੰਭਾਲਿਆ ਸੀ ਜਾਂ ਕੋਈ ਹੋਰ ਗੁਆਂਢ 'ਚੋਂ ਸੀ।
ਹੂੰ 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 ਬਿਲਕੁਲ। ਹੂੰ ਜਦੋਂ ਚੀਮਾ ਇਸ ਇਸ ਰੇਹੜੀ ਵਾਲੀ ਕੁਰਸੀ ਤੇ, ਮਤਲਬ ਕੁਰਸੀ ਨਹੀਂ ਕਹਿ ਸਕਦੇ, ਜਿਹੜੀ ਰੇਹੜੀ ਹੁੰਦੀ ਇਹਦੇ ਤੇ ਬੈਠੇ ਤੇ ਆਪਦੇ ਆਪ ਨੂੰ ਫਿਰ ਅੰਦਰ ਤਾਂ ਬੰਦੇ ਨੇ ਫੀਲ ਹੁੰਦਾ ਕਿ ਜਿਹੜੇ ਸੱਚੀ ਇਸ ਜਗ੍ਹਾ ਤੇ ਬੈਠੇ ਹੋਏ ਨੇ, ਜਿਹੜੇ ਅੱਜ ਵੀ ਅਸੀਂ ਵੇਖਦੇ ਹਾਂ ਚੁਰਾਹਿਆਂ ਤੇ ਹੁੰਦੇ ਨੇ, ਅਸੀਂ ਕਈ ਵਾਰ ਉਹਨਾਂ ਨੂੰ ਮਜ਼ਾਕ ਵੀ ਕਰਦੇ ਹਾਂ, ਪਰ ਇਹ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ, ਜੋ ਤੁਸੀਂ ਆਪਦੀ ਜ਼ਿੰਦਗੀ 'ਚ ਇਹ ਵੀ ਇੱਕ ਫੀਲ ਕੀਤਾ ਹੋਣਾ।
ਹਾਂ ਬਿਲਕੁਲ, ਮਤਲਬ ਇਹ ਜੋ ਇਹਦੀ ਇਹਦੇ 'ਚ ਬੰਦੇ ਨੂੰ ਇਹ ਮਹਿਸੂਸ ਹੁੰਦਾ ਦੁੱਖ ਕਿ ਹਾਂ ਸਮਾਜ ਨੇ ਮੈਨੂੰ ਬਿਲਕੁਲ ਪਰੇ ਕਰਤਾ ਹੈ ਨਾ, ਇਸ ਚੀਜ਼ ਦਾ ਦੁੱਖ ਜਾਂ ਇਸ ਚੀਜ਼ ਦਾ ਅਹਿਸਾਸ ਬਹੁਤ ਉਹ ਆ ਭੈੜਾ।
ਹੂੰ ਇਸ ਜਗ੍ਹਾ ਤੇ ਆ ਕੇ ਪੈਸੇ ਦੀ ਅਹਿਮੀਅਤ ਖਤਮ ਹੋ ਜਾਂਦੀ, ਬੰਦਾ ਕਹਿੰਦਾ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ, ਪਰ ਜਿਵੇਂ ਇਹ ਜ਼ਿੰਦਗੀ ਹੈਗੀ ਹੈ, ਜਿਨ੍ਹਾਂ ਦੀ ਲੱਤਾਂ ਅੱਜ ਨਹੀਂ ਹੈਗੀਆਂ, ਜਿਹੜੇ ਵਿਚਾਰੇ ਮੰਗਦੇ ਨੇ, ਅਸੀਂ ਸੜਕਾਂ ਤੇ ਕਈ ਵਾਰ ਉਹਨਾਂ ਨੂੰ ਠੋਕਰਾਂ ਵੀ ਮਾਰਦੇ ਅਸੀਂ ਦੇਖਦੇ ਹਾਂ, ਕਈ ਵੀਡੀਓ ਦੇਖਦੇ ਹਾਂ ਵੀ ਉਹ ਵਿਚਾਰਿਆਂ ਦੀ ਕੀ ਦਿਲ 'ਚ ਕੀ ਹੋਏਗਾ, ਉਹਨਾਂ ਨੂੰ ਕੋਈ ਮਹਿਲ ਮਨਾਰੇ ਤਾਂ ਬਣਾ ਨਹੀਂ ਲੈਣੇ।
ਹਾਂ ਬਿਲਕੁਲ ਬਿਲਕੁਲ, ਮਤਲਬ ਉਹ ਉਹਨਾਂ ਦਾ ਇਹੀ ਰਹਿੰਦਾ ਕਿ ਹਾਂ ਉਹਨਾਂ ਦਾ ਸਰਵਾਈਵਲ ਹੀ ਲੋਕਾਂ 'ਤੇ ਡਿਪੈਂਡ ਹੋ ਜਾਂਦਾ।
ਹਾਂ।
ਸੋ ਕਿਸੇ ਦੇ ਡਿਪੈਂਡ ਹੋਣ ਦੀ ਜਿਹੜੀ ਇੱਕ ਲਾਚਾਰੀ ਆ ਉਹ ਸਭ ਤੋਂ ਭੈੜੀ ਚੀਜ਼ ਹੈ ਮੇਰੇ ਖਿਆਲ 'ਚ।
ਹੂੰ
ਉਹ ਜੇ ਇੱਕ ਅੱਜ ਕੱਲ੍ਹ ਜੇ ਬੰਦਾ ਆਪਦਾ ਅਸਤਿਤਵ ਮੰਨਦਾ ਕਿਸੇ ਤਰੀਕੇ ਨਾਲ, ਤਾਂ ਉਹਦੀ ਡਿਪੈਂਡੈਂਸੀ ਆ ਆਪਦੇ ਥਰੂ ਕਿਵੇਂ ਉਹ ਸਰਵਾਈਵ ਕਰਦਾ, ਕਿਵੇਂ ਉਹ ਆਪਦੇ ਸੁਪਨੇ ਪੂਰੇ ਕਰਨ ਲਈ ਹਰ ਇੱਕ ਐਕਟੀਵਿਟੀ ਕਰਦਾ।
ਹੂੰ
ਪਰ ਉਹ ਉਦੋਂ ਜਿਵੇਂ ਤੁਸੀਂ ਗੱਲ ਕਰ ਰਹੇ ਵੀ ਹਾਂ ਉਹ ਬੈਠੇ ਰਹਿੰਦੇ ਨੇ ਆਪਾਂ ਸੜਕ ਕਿਨਾਰੇ ਜੇ, ਹਾਂ ਤਾਂ ਉਹ ਸ਼ਾਇਦ ਉਹਨਾਂ ਦੇ ਉਹ ਚੀਜ਼ਾਂ ਮੁੱਕ ਜਾਂਦੀਆਂ ਨੇ, ਉਹਨਾਂ ਦਾ ਮੋਟਿਵ ਕੀ ਆ, ਉਹਨਾਂ ਨੇ ਕੀ ਸੋਚਿਆ ਹੋਇਆ ਲਾਈਫ 'ਚ, ਉਹ ਸ਼ਾਇਦ ਚੀਜ਼ਾਂ ਹੁੰਦੀ ਨਹੀਂ ਉਹਨਾਂ ਦੇ ਲਾਈਫ 'ਚ।
ਹੂੰ ਹੂੰ ਕਈ ਵੀ ਕਈ ਵੀਡੀਓ ਅਸੀਂ ਦੇਖੀਆਂ ਨੇ। ਹੂੰ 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 ਤੇ ਅਸੀਂ ਗੱਲ ਕਰੀਏ ਜਦੋਂ ਇੱਕ ਸਬਰ ਦੀ ਵੀ ਗੱਲ ਹੈਗੀ ਇਸ ਫਿਲਮ 'ਚ, ਜਿਵੇਂ ਤੁਸੀਂ ਇੱਕ ਐਕਟਿੰਗ ਲਾਈਨ 'ਚ ਹੈਗੇ ਹੋ, ਹਰ ਲਾਈਨ ਦੇ 'ਚ ਅਸੀਂ ਅੱਜ ਕਹਿੰਦੇ ਹਾਂ ਵੀ ਪ੍ਰਾਈਵੇਟ ਜੋਬ ਹੀ ਹੈਗੇ ਨੇ, ਅਸੀਂ ਕਹੀਏ ਤਾਂ ਵੀ ਬਹੁਤ ਸਟਰਗਲ ਲਾਈਨ ਹੈਗੀਆਂ ਨੇ, ਵੀ ਅਸੀਂ ਕਈ ਵਾਰੀ ਕਿਸੇ ਦਾ ਹੱਕ ਮਾਰ ਲੈਂਦੇ ਹਾਂ ਆਪਦੀ ਆਪਦੇ ਆਪਦਾ ਚੰਗੇ ਵਾਸਤੇ, ਤੇ ਇਹ ਵੀ ਇੱਕ ਸਬਰ ਜਿਹੜਾ ਅਸੀਂ ਸੋਚਦੇ ਹਾਂ ਨਹੀਂ ਨਹੀਂ ਇਹਦੇ ਇਹਦੇ ਤੋਂ ਕ੍ਰੋਸ ਕਰਕੇ ਅਸੀਂ ਲੰਘ ਜਾਂਗੇ, ਕਈ ਵਾਰ ਅਸੀਂ ਸੱਜਣਾਂ ਨੂੰ ਵੀ ਅਜਿਹੇ ਧੋਖੇ ਦੇ ਜਾਂਦੇ ਹਾਂ।
ਹੂੰ
ਇਹ ਵੀ ਫਿਲਮ ਸਿਖਾਏਗੀ ਇਹ ਚੀਜ਼ਾਂ ਨੂੰ।
<laughs> ਬਿਲਕੁਲ, ਕਿਉਂਕਿ ਉਹੀ ਆ ਰਜਨੀ ਦੇ ਥਰੂ ਹੀ ਆ ਕਿ ਹਾਂ ਜਦੋਂ ਕਿਸੇ ਨੇ ਵਚਨ ਦੇਤਾ ਕਿਸੇ ਚੀਜ਼ ਲਈ ਤਾਂ ਉਹਨਾਂ ਨੇ ਅੰਤ ਤੱਕ ਉਹਨੂੰ ਕਿਵੇਂ ਨਿਭਾਉਣਾ, ਇਹ ਸ਼ਾਇਦ ਰਜਨੀ ਤੋਂ ਹੋਰ ਵੱਧ ਕੌਣ ਦੱਸ ਸਕਦਾ।
ਹੂੰ ਹੂੰ ਅੱਜ ਅੱਜ ਦੇ ਸਮੇਂ 'ਚ ਚਲੋ ਤੁਸੀਂ ਵੀ ਯੂਨੀਵਰਸਿਟੀ ਪੜ੍ਹੇ, ਉਹ ਯੂਨੀਵਰਸਿਟੀ ਜਿੱਥੋਂ ਕਈ ਬਹੁਤ ਵੱਡੇ ਵੱਡੇ ਸਟਾਰ ਵੀ ਬਣੇ, ਚਲੋ ਤੁਸੀਂ ਵੀ ਅੱਜ ਉਹਨਾਂ 'ਚੋਂ ਆਪਦਾ, ਤੁਸੀਂ ਕਿੰਨੇ ਕੁ ਵੱਡੇ ਸਟਾਰ ਮੰਨਦੇ ਹੋ? ਅੱਜ ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ ਵੀ ਬਹੁਤ ਮਿਹਨਤ ਕੀਤੀ, ਅਸੀਂ ਤੁਹਾਨੂੰ ਅੱਖੀਂ ਦੇਖਿਆ ਕਿਉਂਕਿ ਮੈਂ ਵੀ ਉਸ ਸਮੇਂ ਯੂਨੀਵਰਸਿਟੀ ਸੀ, ਤੁਸੀਂ ਨਾਟਕ ਕੀਤੇ, ਜ਼ਿੰਦਗੀ ਦਾ ਉਹ ਸਫ਼ਰ ਜਿਹੜਾ ਪਿੰਡਾਂ ਜਾ ਕੇ ਨੁੱਕੜ ਨਾਟਕ ਵੀ ਤੁਸੀਂ ਸ਼ਾਇਦ ਕਰਦੇ ਰਹੇ, ਤੇ Pardeep Cheema ਆਪਦੇ ਆਪ ਨੂੰ ਕਿੰਨਾ ਕੁ ਵੱਡਾ ਸਟਾਰ ਮੰਨਦਾ ਹੈ ਇੰਡਸਟਰੀ 'ਚ?
ਮੈਂ ਉਹ ਸਟਾਰ ਹਾਂ ਜਿਹੜਾ ਜਿਹਦੇ ਉਹ ਨਹੀਂ ਸਟਾਰ ਦੇ ਤਾਂ ਉਹ ਹੁੰਦੇ ਨੇ ਨਾ ਆਲੇ ਦੁਆਲੇ ਦੰਦੇ ਜੇ, ਮੇਰੇ ਉਹ ਨਹੀਂ, ਮੈਂ ਗੋਲ ਸਟਾਰ।
ਅੱਛਾ, ਦੰਦਿਆਂ ਵਾਲੇ ਸਟਾਰ ਨਹੀਂ ਗਏ।
ਹਾਂ, ਉਹ ਨਹੀਂ ਹੈਗਾ ਮੈਂ, ਮਤਲਬ ਦੇਖ ਠੀਕ ਆ, ਕੋਈ ਜਿਵੇਂ ਹਰ ਇੱਕ ਕੋਈ ਆ ਉਵੇਂ ਹੀ ਮੈਂ ਆ, ਮਤਲਬ ਇੱਕ ਜਗ੍ਹਾ ਭਰ ਰਿਹਾ ਸਮਾਜ 'ਚ, ਪਰ ਐਂ ਵੀ ਲੱਗੇ ਹੋਏ ਆ, ਕੰਟੀਨਿਊਸਲੀ ਲੱਗੇ ਹੋਏ ਆ।
ਹੂੰ ਹੂੰ ਹੂੰ
ਉਸ ਚੀਜ਼ ਕਰਕੇ ਜਿਹੜਾ ਬੰਦਾ ਉਸ ਲੱਗੇ ਰਹਿਣ ਦੀ ਚੀਜ਼ ਨੂੰ ਜਾਂ ਜੋ ਸਾਡੇ ਦੁਆਰਾ ਕੰਮ ਕੀਤਾ ਜਾਂਦਾ ਕਿਸੇ ਤਰੀਕੇ ਨਾਲ ਬਹੁਤ ਡੀਪ ਜਾ ਕੇ, ਉਹਨਾਂ ਚੀਜ਼ਾਂ ਦੀ ਜੇ ਬੰਦਾ ਅਹਿਮੀਅਤ ਜਾਣਦਾ ਤਾਂ ਸ਼ਾਇਦ ਉਹਨਾਂ ਲਈ ਸਟਾਰ, ਅਦਰਵਾਈਜ਼ ਜੋ ਆਪਦੇ ਆਪ ਨੂੰ ਨੋਰਮਲ ਮੰਨਦੇ ਆ।
ਹੂੰ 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 ਕਿੰਨੇ ਕਿੰਨੇ ਜਿਹੜੇ ਤੁਸੀਂ ਉੱਥੇ ਆਰਟ ਕਰਦੇ ਹੁੰਦੇ ਸੀ, ਕਿੰਨੇ ਸ਼ਾਇਦ ਉਹ ਤੁਹਾਡੇ ਕਹਿੰਦੇ ਹੁੰਦੇ ਸੀ, ਜਿਵੇਂ ਤੁਸੀਂ ਸਟੂਡੈਂਟ ਸੈਂਟਰ ਤੇ ਆ ਕੇ ਵੀ ਨਾਟਕ ਕਰਦੇ ਸੀ, ਕਿੰਨੇ ਕਹਿੰਦੇ ਹੋਣੇ ਯਾਰ ਛੱਡ ਯਾਰ ਇਹ ਕਿਹੜੇ ਕੰਮਾਂ 'ਚ ਪੈ ਗਏ, ਕਿੰਨੇ ਛੱਡ ਕੇ ਹੋਣੇ ਉਸ ਸਮੇਂ? ਇਹ ਵੀ ਇੱਕ ਸਬਰ ਹੈਗਾ ਕਿ ਤੁਸੀਂ ਉਦੋਂ ਤੋਂ ਲੈ ਕੇ ਅੱਜ ਲੱਗੇ ਤੇ ਅੱਜ ਕਾਮਯਾਬੀ ਮਿਲੀ ਹੈ। ਇਹ ਵੀ ਇੱਕ ਵੱਡਾ ਮੈਸੇਜ ਹੈਗਾ ਵੀ ਸਾਨੂੰ ਲੱਗੇ ਰਹਿਣਾ ਚਾਹੀਦਾ ਕੰਮ 'ਚ।
ਹਾਂ, ਇਹ ਤਾਂ ਹੈ, ਸ਼ੁਰੂ ਤੋਂ ਜਦ ਦੇਖਦੇ ਹਾਂ ਬਹੁਤ ਬੰਦੇ ਹੁੰਦੇ ਨੇ, ਜਾਂ ਹੁਣ ਵੀ ਕਦੇ ਨਾ ਕਦੇ ਗੱਲ ਹੁੰਦੀ ਆ ਉਹਨਾਂ ਨਾਲ, ਲੋਕਾਂ ਨਾਲ।
ਹੂੰ
ਬਹੁਤੇ ਲੋਕ ਸਕਿਪ ਕਰ ਦਿੰਦੇ ਨੇ ਇਸ ਚੀਜ਼ ਨੂੰ ਕਿ ਹਾਂ ਇਹ ਐਫਰਟ ਕਰਨਾ ਨਹੀਂ ਯਾਰ, ਇੰਨਾ ਕੌਣ ਕਰੂਗਾ।
ਬੰਬੇ ਜਾਣ ਦੀ ਜਲਦਬਾਜ਼ੀ ਹੁੰਦੀ ਹੈ।
ਹਾਂ, ਜਾਂ ਬੰਬੇ ਕਹਿ ਲਓ, ਫਿਰ ਬੰਬੇ ਤੋਂ ਜਾ ਕੇ ਬਿਲਕੁਲ ਹੀ ਡਾਊਨ ਕਿ ਹਾਂ ਇਹ ਛੱਡ ਪ੍ਰੋਫੈਸ਼ਨ ਹੀ ਛੱਡ ਦਿੰਦੇ ਨੇ, ਮਤਲਬ ਕਿ ਹਾਂ ਇਹ ਕੰਮ ਹੀ ਨਹੀਂ ਕਰਨਾ ਯਾਰ, ਹੋਰ ਕੰਮ ਕਰਦੇ ਹਾਂ। ਤਾਂ ਬੰਦਿਆਂ ਨੇ ਹੋਰ ਆਪਦਾ ਕੁਛ ਨਾ ਕੁਛ ਹੋਰ ਤੋਰ ਰੱਖਿਆ। ਅੱਜ ਕੱਲ੍ਹ ਗੱਲ ਵੀ ਹੁੰਦੀ ਆ, ਕਈ ਵਾਰੀ ਜ਼ਿਹਨ 'ਚ ਆਉਂਦਾ ਕਿ ਹਾਂ ਯਾਰ ਉਹ ਵੀ ਬੰਦੇ ਹੈਗੇ ਸੀ, ਬਾਅਦ 'ਚ ਸ਼ਾਇਦ ਹਾਂ ਸੋਸ਼ਲ ਮੀਡੀਆ 'ਤੇ ਉਹਨਾਂ ਦੀ ਫੋਟੋ ਦੇਖੀ ਸੀ, ਉਹਨੇ ਕੋਈ ਹੋਰ ਕੰਮ ਸ਼ੁਰੂ ਕਰ ਲਿਆ ਸੀ।
ਹੂੰ
ਹੈਗੇ ਨੇ, ਛੱਡ ਦਿੰਦੇ ਮਤਲਬ।
ਜਦੋਂ ਸ਼ੁਰੂਆਤ ਵਿੱਚ ਅਸੀਂ ਇਹ ਜਾਣਨਾ ਚਾਹਾਂਗੇ, ਜਦੋਂ ਪ੍ਰਦੀਪ ਚੀਮੇ ਨੂੰ ਪਹਿਲਾ ਕੰਮ ਮਿਲਿਆ ਤਾਂ ਉਹ ਕਿਹੜੀ ਫਿਲਮ ਹੈਗੀ ਸੀ ਤੇ ਕਿੰਨੀ ਜਿਹੜੀ ਉਸ ਸਮੇਂ ਅਰਨਿੰਗ ਹੈਗੀ ਸੀ ਜਿਹੜੀ ਸਟਾਰਟਿੰਗ ਅਸੀਂ ਕਮਾਈ, ਤੇ ਉਹ ਕਮਾਈ ਜਾ ਕੇ ਪਹਿਲਾਂ ਮਾਂ ਨੂੰ ਦੱਸਿਆ ਜਾਂ ਪਹਿਲਾਂ ਕਿਹਨੂੰ ਦੱਸਿਆ ਮੈਨੂੰ ਕੰਮ ਮਿਲ ਗਿਆ?
<laughs> ਉਹ ਡਿਪਾਰਟਮੈਂਟ ਦੇ ਦੌਰਾਨ ਹੀ ਸੀ, ਜਦੋਂ ਪੜ੍ਹ ਰਹੇ ਸੀ ਉਦੋਂ ਹੀ ਇੱਕ ਫਿਲਮ ਕਰੀ ਸੀ ਦੋ ਹਜ਼ਾਰ ਤੇਰ੍ਹਾਂ 'ਚ, ਪੰਜਾਬ ਉੱਨੀ ਸੌ ਸੰਤਾਲੀ ਟੂ ਚੁਰਾਸੀ, ਰਾਜੀਵ ਸ਼ਰਮਾ ਜੀ ਦੀ ਸੀ ਫਿਲਮ ਉਹ, ਅਤੇ ਉਹਦੇ 'ਚ ਕਰਿਆ ਸੀ।
ਹੂੰ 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 ਹੂੰ
ਪਹਿਲੀ ਮੇਰੀ ਫਿਲਮ ਸੀ ਜੋ ਫੀਚਰ ਫਿਲਮ ਸੀ ਪਹਿਲੀ।
ਹੂੰ ਹੂੰ ਹੂੰ
ਅਤੇ ਉਦੋਂ ਬਹੁਤ ਮਤਲਬ ਉਹ ਸਮਝ ਨਹੀਂ ਆਇਆ ਅਸਲ 'ਚ, ਇਹ ਇਹ ਵੀ ਚੀਜ਼ ਸੀ ਕਿ ਹਾਂ ਇਹ ਜ਼ਿਆਦਾ ਕਿਵੇਂ ਵਧੀਆ ਹੋ ਗਿਆ ਜਾਂ
ਹਾਂ ਹੂੰ ਵੀ ਇਹਨਾਂ ਨੂੰ ਚੰਗਾ ਲੱਗੇਗਾ ਨਾ ਲੱਗੇਗਾ ਨਾ ਜੋ ਮੈਂ ਕਰਤਾ।
ਹਾਂ ਨਾ, ਕਿਉਂਕਿ ਜਦੋਂ ਸਟਾਰਟਿੰਗ 'ਚ ਮਤਲਬ ਕਈ ਬੰਦਿਆਂ ਦੀ ਅੱਡੋ ਅੱਡ ਟਾਈਪ ਹੁੰਦਾ ਨਾ, ਕੋਈ ਬੰਦਾ ਆਪਦੇ ਆਪ ਨੂੰ ਪਰਪੱਕ ਨਹੀਂ ਸਮਝਦਾ ਜਾਂ ਹਮੇਸ਼ਾ ਇਹ ਲੱਗਦਾ ਰਹਿੰਦਾ ਕਿ ਹਾਂ ਯਾਰ ਕੋਈ ਨਾ ਕੋਈ ਰਹਿ ਗਈ, ਇਹ ਚੀਜ਼ ਨੂੰ ਆਪਾਂ ਹੋਰ ਸੁਧਾਰੀਏ।
ਹੂੰ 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 ਹੂੰ
ਜਾਂ ਕਈਆਂ ਨੂੰ ਲੱਗਦਾ ਕਿ ਹਾਂ ਯਾਰ ਇਹ ਮੇਰਾ ਬੈਸਟ ਸੀ, ਮੈਂ ਹਰ ਟਾਈਮ ਇਹੀ ਦੇਣਾ ਬੈਸਟ ਨਾ।
ਹੂੰ ਹੂੰ
ਹਰ ਇੱਕ ਦਾ ਸੋਚਣ ਦਾ ਢੰਗ ਆ, ਸ਼ਾਇਦ ਇਹਦੇ ਕਰਕੇ ਵੀ ਕਾਰਨ ਹੈਗਾ ਕਿ ਹਾਂ ਮੈਨੂੰ ਇਹ ਲੱਗਦਾ ਸੀ ਕਿ ਯਾਰ ਆਹ ਚੀਜ਼ ਨਹੀਂ, ਮੈਂ ਇਸ ਚੀਜ਼ ਨੂੰ ਹੋਰ ਸਹੀ ਕਰਨਾ।
ਹੂੰ
ਉਦੋਂ ਸ਼ਾਇਦ ਆਹ ਚੀਜ਼ਾਂ ਤੁਹਾਡੀਆਂ ਫਿਰ ਉਹ ਫੀਲਿੰਗ ਸਕਿਪ ਵੀ ਹੋ ਜਾਂਦੀਆਂ ਨੇ ਕਿ ਹਾਂ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਸ਼ੇਅਰ ਕੀਤੀ, ਮੈਂ ਜਾ ਕੇ ਐਂ ਦੱਸਿਆ ਕਿ ਹਾਂ ਉਹ ਆ, ਉਹ ਯਾਦਗਾਰੀ 'ਚੋਂ ਸ਼ਾਇਦ ਨਿਕਲ ਵੀ ਜਾਂਦੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ।
ਹੂੰ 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 ਹੂੰ
ਸ਼ਾਇਦ ਮੇਰੇ ਨਾਲ ਵੀ ਇਹੀ ਹੋਇਆ।
ਅੱਛਾ।
ਮੈਨੂੰ ਇਹ ਇਹ ਜ਼ਿਆਦਾ ਰਿਹਾ ਕਿ ਹਾਂ ਯਾਰ ਆਹ ਕੰਮ ਜੋ ਮੈਂ ਕੀਤਾ ਇਹ ਤੋਂ ਥੋੜ੍ਹਾ ਜਿਹਾ ਸੁਧਾਰ ਕਰਨਾ, ਵੀ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜਿਹੜੀਆਂ ਉੱਥੇ ਮੈਂ ਕਮੀਆਂ ਦੇਖੀਆਂ।
ਕਈ ਵਾਰੀ ਮਤਲਬ ਕਹਿ ਦਿੰਦੇ ਨੇ ਅੱਜ ਦੇ ਸਮੇਂ, ਕਹਿੰਦੇ ਜਿਹੜੇ ਥੀਏਟਰ ਆਰਟਿਸਟ ਹੈਗੇ ਇਹਨਾਂ ਨੂੰ ਕੰਮ ਦਿੱਤਾ ਜਾਂਦਾ, ਪਰ ਇਹ ਕਹਿੰਦੇ ਨੇ ਓਵਰ ਕਰਦੇ ਨੇ। ਪਹਿਲਾਂ ਵਿੱਚ ਜੇ ਅਸੀਂ ਸੁਣਿਆ ਸੀ ਕਹਿੰਦੇ ਵੀ ਤਾਂ ਨਹੀਂ ਕੰਮ ਮਿਲਦਾ, ਇਹ ਹਰ ਚੀਜ਼ ਨੂੰ ਓਵਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਮਤਲਬ ਕਿਉਂਕਿ ਜੋ ਨਾਟਕ ਹੁੰਦਾ, ਨਾਟਕ 'ਚ ਆਵਾਜ਼ ਹਰ ਚੀਜ਼ ਅਸੀਂ ਉੱਪਰ ਜਿਹੜਾ
ਨਹੀਂ ਮੈਂ ਸਮਝ ਰਿਹਾ।
ਉਹ ਚੀਜ਼ਾਂ ਮਹਿਸੂਸ ਹੋਈਆਂ ਸੀ ਤੁਹਾਨੂੰ ਜਦੋਂ ਫਿਲਮੀ ਲਾਈਨ 'ਚ ਆਏ, ਜਦੋਂ ਅਸਲ
ਨਹੀਂ ਉਹ ਕਹਿੰਦਾ ਕੌਣ ਆ?
ਨਹੀਂ ਮੈਂ ਅਸੀਂ ਮਤਲਬ ਇੰਡਸਟਰੀ 'ਚ ਸੁਣਿਆ ਕਿ ਨੇ ਥੀਏਟਰ ਆਰਟਿਸਟ ਹੋਣ ਜ਼ਿਆਦਾ ਅਸੀਂ ਵੇਖਦੇ ਹਾਂ ਥੀਏਟਰ ਆਰਟਿਸਟ ਹਰ ਫਿਲਮ 'ਚ ਹੁੰਦੇ ਨੇ। ਪਹਿਲਾਂ ਵਿੱਚ ਹੀ ਅਸੀਂ ਸੁਣਿਆ ਸੀ ਕਹਿੰਦੇ ਵੀ ਓਵਰ ਜ਼ਿਆਦਾ ਚੱਲਦੇ ਨੇ ਤਾਂ ਇਹਨਾਂ ਨੂੰ ਕੰਮ ਘੱਟ ਮਿਲਦਾ।
ਮੈਂ ਉਹੀ ਕਹਿ ਰਿਹਾ ਵੀ ਕੌਣ ਕਹਿੰਦਾ ਸੀ ਇੰਡਸਟਰੀ 'ਚ।
ਮੈਂ ਤਾਂ ਅਸੀਂ ਹੁਣ ਬੰਦੇ ਦੇ ਨਾਲ ਥੋੜ੍ਹੀ ਨਾ ਲਾਂਗੇ, ਪਰ
ਜੇ ਜੇ ਕਹਿੰਦੇ ਨੇ ਤਾਂ ਉਹਨਾਂ ਬੰਦਿਆਂ ਦੁਆਰਾ ਜੇ ਕੰਮ ਕੋਈ ਕੀਤਾ ਜਾਂਦਾ ਤਾਂ ਉਹਦਾ ਵੀ ਸਾਨੂੰ ਮਿਆਰ ਵੀ ਦੇਖਣਾ ਚਾਹੀਦਾ, ਸਾਰੀਆਂ ਗੱਲਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜੋ ਕਹਿੰਦੇ ਨੇ ਇਹ ਤਾਂ ਉਹਨਾਂ ਦਾ ਮਿਆਰ ਖੁਦ ਦੇਖਣਾ ਚਾਹੀਦਾ ਕਿ ਅਸੀਂ ਖੁਦ ਕਿੱਥੇ ਖੜ੍ਹੇ ਹੋਏ ਹਾਂ।
ਹੂੰ ਹੂੰ ਹੂੰ
ਇਹ ਆ ਇਹ ਵੀ ਹੈ ਨਾ ਕਿ ਜੇ ਅਸੀਂ ਉਹਨਾਂ ਡੀਪਲੀ ਨਹੀਂ ਜਾਣਾ, ਉਹਨਾਂ ਓਵਰ ਨਹੀਂ ਕਰਨਾ, ਓਵਰ ਸ਼ਾਇਦ ਉਹ ਤੁਹਾਡਾ ਇਹ ਆ ਕਿ ਤੁਹਾਡੇ ਡਿਜ਼ਾਈਨ 'ਚ ਨਹੀਂ ਬੈਠਦੀ ਉਹ ਚੀਜ਼।
ਹੂੰ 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 ਹੂੰ
ਕਿਸੇ ਇੱਕ ਜਾਂ ਦੋ ਆਰਟਿਸਟ ਦਾ ਕੋਈ ਇੱਦਾਂ ਦਾ ਕੰਮ ਹੁੰਦਾ ਕਿ ਉਹ ਬਹੁਤ ਓਵਰ ਕਰਤਾ, ਜਿਹਨੂੰ ਆਪਾਂ ਓਵਰ ਕਹਿੰਦੇ ਆ ਆਪਦੀ ਲੈਂਗੁਏਜ 'ਚ।
ਨਹੀਂ, ਮਤਲਬ ਸਾਰਿਆਂ ਵਾਸਤੇ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਕਦੇ ਵੀ।
ਹਾਂ, ਉਹ ਤੁਹਾਡੇ ਡਿਜ਼ਾਈਨ 'ਚ ਨਹੀਂ ਬੈਠਦਾ ਕਿਉਂਕਿ ਦੂਸ ਤੁਸੀਂ ਦੂਸਰੀਆਂ ਚੀਜ਼ਾਂ ਆਪਦੀ ਫਸਟ ਲੇਅਰ ਜਾਂ ਫਸਟ ਥੋਟ 'ਚ ਰੱਖੀਆਂ ਹੁੰਦੀਆਂ ਨੇ ਕਿ ਹਾਂ ਵਾ ਦੋ ਟੇਕ ਕੀਤੇ ਜਾਂ ਹਾਂ ਹੋ ਗਿਆ ਹੋ ਗਿਆ ਹੋ ਗਿਆ ਚਲੋ ਚਲੋ ਅੱਗੇ।
ਹੂੰ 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 ਹੂੰ
ਕਿਉਂਕਿ ਜਿਹੜੇ ਉਹ ਬੰਦੇ ਨੇ ਉਹਨੇ ਪਤਾ ਨਹੀਂ <clears throat> ਪਹਿਲਾਂ ਕਿੰਨੀ ਕੁ ਪ੍ਰੈਕਟਿਸ ਕਰੀ ਹੁੰਦੀ ਆ, ਉਹ ਤੋਂ ਬਾਅਦ ਆ ਕੇ ਉਹਨੇ ਆਪਦੇ ਹਿਸਾਬ ਨਾਲ ਕਰਿਆ ਹੁੰਦਾ ਕਿ ਹਾਂ ਇੱਥੇ ਸੈੱਟ ਆਊਗਾ ਮੇਰੇ ਕਰੈਕਟਰ ਦਾ।
ਹੂੰ ਹੂੰ
ਉਹ ਬਿਲਕੁਲ ਹੀ ਅਬਰਪਟ ਲੱਗਦਾ ਦੇਖਣ ਨੂੰ, ਓਬਵੀਅਸਲੀ ਉਹ ਲੱਗੂਗਾ ਹੀ, ਕਿਉਂਕਿ ਜਦੋਂ ਤੁਸੀਂ ਉਹਦੇ ਨਾਲ ਪਹਿਲਾਂ ਹਾਂ ਬੇਸ 'ਚ ਕੰਮ ਕਰਕੇ ਨਹੀਂ ਚੱਲੇ ਸਕ੍ਰਿਪਟ 'ਤੇ ਥਰੂ ਆਊਟ, ਤਾਂ ਉਹ ਲੱਗੂਗੀ ਉਹ ਚੀਜ਼।
ਹੂੰ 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 ਥੀਏਟਰ ਤੇ ਫਿਲਮੀ ਲਾਈਨ ਦਾ ਫਰਕ ਹੈਗਾ ਮਤਲਬ? ਹੂੰ ਜਦੋਂ ਤੁਹਾਨੂੰ ਸਕ੍ਰਿਪਟ ਮਿਲਦੀ ਫਿਰ ਤੁਸੀਂ ਉਸ ਚੀਜ਼ ਦੀ ਪ੍ਰੀਪਰੇਸ਼ਨ ਕਰਦੇ ਹੋ ਜਦੋਂ ਤੁਹਾਨੂੰ ਪਹਿਲਾਂ, ਕਿ ਤੁਸੀਂ ਮੌਕੇ 'ਤੇ ਸਾਰਾ ਕਰਦੇ ਹੋ? ਕੋਈ ਵੀ ਜਦੋਂ ਸੀਨ ਹੁੰਦਾ, ਇੱਕ ਹੁੰਦਾ ਵੀ ਤੁਸੀਂ ਤਿਆਰੀ।
ਵਾਧੂ ਕਰਦਾ ਮੈਂ ਤਾਂ। ਹਾਂ, ਮਤਲਬ ਮੇਰੇ ਕੋਲ ਹੋਰ ਕੋਈ ਕੰਮ ਨਹੀਂ ਯਾਰ। ਮੈਂ ਜੇ ਕੋਈ ਚੀਜ਼ ਮਿਲਦੀ ਆ ਤਾਂ ਉਹਨੂੰ ਆਪਾਂ ਉਦੋਂ ਹੀ ਲੱਗ ਜਾਈਦਾ ਅਤੇ ਇੱਕ ਟਾਈਮ ਇੱਕ ਹੀ ਫਿਲਮ ਕਰੀਦੀ ਆ।
ਮਤਲਬ ਮਤਲਬ ਇਹ ਹੈਗਾ ਵੀ ਅਹ, ਜਿਵੇਂ ਇੱਕ ਹੁੰਦਾ ਜਿਵੇਂ ਅਹ, ਤੁਸੀਂ ਵੀ ਤੁਸੀਂ ਬੰਬੇ ਦਾ ਸਫ਼ਰ ਕੀਤਾ ਕਿ ਨਹੀਂ ਕੀਤਾ?
ਫਿਰ ਕਿਉਂ ਨਹੀਂ ਕਰੂੰਗਾ ਮੈਂ? ਮੈਂ ਗਿਆ ਵਿੱਚ ਦੀ ਕੁਛ ਟਾਈਮ, ਮਤਲਬ ਜਦੋਂ ਫਿਲਮਾਂ ਇੱਕ ਦੋ ਕੰਮ ਮੇਰੇ ਬਾਲੀਵੁੱਡ 'ਚ ਸੀ ਉਦੋਂ ਤਾਂ ਗਏ ਹੀ ਗਏ ਆ, ਪਰ ਉਹ ਵੀ ਇੱਕ ਦੋ ਵਾਰ ਦੇਖਣ ਗਿਆ ਕਿ ਹਾਂ ਯਾਰ ਕੀ ਆ।
ਹੂੰ ਹੂੰ
ਇੱਕ ਵਾਰ ਗਿਆ ਸੀ ਉਦੋਂ ਲੋਕਡਾਊਨ ਜਿਹੜਾ ਕੋਵਿਡ ਦਾ ਸੀ, ਉਦੋਂ ਬਾਅਦ ਫਿਰ ਆ ਗਏ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੁਛ ਮੈਂ ਕਹਿੰਦਾ ਸਾਲ ਦੋ ਸਾਲ ਫੇਰ ਲੰਘੇ ਆਈ।
ਹੂੰ
ਫਿਰ ਸਾਡੇ ਕੰਮ ਇੱਦਾਂ ਦੇ ਕਈ ਵਾਰੀ ਆ ਜਾਂਦੇ ਨੇ ਕਰੈਕਟਰ ਕਿ ਜੀ ਹਾਂ ਐ ਲੱਗਦਾ ਕਿ ਯਾਰ ਹਾਂ ਅਸੀਂ ਆਹ ਕਰਨਾ ਚਾਹੁੰਦੇ ਹਾਂ, ਮਤਲਬ ਆਹੀ ਕਰਨਾ ਚਾਹ ਰਹੇ ਸੀ।
ਹੂੰ
ਜਦੋਂ ਥੋੜ੍ਹੀ ਜਿਹੀ ਕੋਈ ਲੱਤ ਬਾਂਹ ਜਿਹੀ ਜਿਵੇਂ ਕਹਿੰਦੇ ਨੇ ਆਪਾਂ ਫੜੀ ਜਾਂਦੀ ਹੈ ਨਾ, ਉਦੋਂ ਫਿਰ ਐਂ ਲੱਗਦਾ ਕਿ ਨਹੀਂ ਆਹ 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 ਸਹੀ ਨੇ, ਇਹੀ ਕੰਮ ਇੱਦਾਂ ਦੇ ਕਰੈਕਟਰ, ਉਹ ਚੀਜ਼ ਤੁਹਾਡੀ ਮਾਰਕੀਟ 'ਚ ਵੀ ਆਉਂਦੀ ਹੈ ਜਦੋਂ ਤੁਹਾਨੂੰ ਰਿਸਪੋਂਸ ਦਿਖਦਾ।
ਹੂੰ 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 ਹੂੰ।
ਤਾਂ ਉਹ ਮੇਰੇ ਖਿਆਲ 'ਚ ਫਿਰ ਮੇਰਾ ਨਾਂ ਸ਼ਾਇਦ ਉੱਥੇ ਜਾਣ ਦਾ ਵੀ ਰੀਜ਼ਨ ਉਹੀ ਹੈ ਕਿ ਮੈਨੂੰ ਇੱਦਾਂ ਲੱਗਦਾ ਹਾਂ ਇੱਦਾਂ ਦੇ ਕਰੈਕਟਰ ਹੀ ਕਰਨਾ ਚਾਹੁੰਦਾ ਸੀ ਮੈਂ ਜੋ ਮਿਲ
ਅੱਜ ਅਸੀਂ ਬਾਲੀਵੁੱਡ 'ਚ ਵੀ ਗੱਲ ਕਰੀਏ, ਹਰ ਇੱਕ ਪੰਜਾਬੀ ਗਾਣੇ ਵੀ ਚੱਲ ਰਹੇ ਨੇ, ਪੰਜਾਬੀ ਐਕਟਰ ਕਾਫੀ ਵੱਡੇ ਪੱਧਰ 'ਤੇ ਵੀ ਕੰਮ ਕਰ ਰਹੇ ਨੇ, ਤੇ ਕਿਵੇਂ ਲੱਗਦਾ ਕਿ ਪੰਜਾਬੀ ਇੰਡਸਟਰੀ ਅੱਜ ਗਰੋ ਕਰ ਰਹੀ ਹੈ? ਸ਼- ਸ਼ਾਇਦ ਉਸ ਸਮੇਂ ਬੰਬੇ ਤੇ ਅੱਜ ਬੰਬੇ ਦਾ ਵੀ ਫਰਕ ਹੋਵੇ, ਅੱਜ ਪੰਜਾਬੀ ਦੀ ਬੰਬੇ 'ਚ ਵੀ ਤੱਕ ਪੂਰੀ ਹੈ।
ਯਾਰ ਇਹ 'ਚ ਤਾਂ ਕੋਈ ਸ਼ੱਕ ਨਹੀਂ ਕਿ ਗਰੋ ਕਰ ਰਹੀ ਆ, ਪਰ ਥੋੜ੍ਹਾ ਐਂ ਵੀ ਕਮਰਸ਼ੀਅਲ ਲੈਵਲ 'ਤੇ ਜ਼ਿਆਦਾ ਕਰ ਰਹੀ ਆ।
ਹੂੰ ਹੂੰ
ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਹਾਂ ਸਾਨੂੰ ਥੋੜ੍ਹਾ ਜਿਹਾ ਡੀਪ ਵੀ ਥੋੜ੍ਹਾ ਜਿਹਾ ਹੋਰ ਵਧਾਉਣਾ ਚਾਹੀਦਾ ਡੀਪਨੈਸ।
ਹੂੰ
ਕਈ ਬਹੁਤੀਆਂ ਚੀਜ਼ਾਂ ਮਤਲਬ ਮੈਜੋਰਿਟੀ 'ਚ ਨਾ ਉੱਪਰੋਂ ਉੱਪਰੋਂ ਜ਼ਿਆਦਾ ਹੋਈ ਜਾ ਰਹੀਆਂ ਨੇ। ਉਹ ਕਮਰਸ਼ੀਅਲ ਲੈਵਲ 'ਤੇ ਤਾਂ ਬਹੁਤ ਕਾਮਯਾਬ ਨੇ, ਪਰ ਕਿਤੇ ਨਾ ਕਿਤੇ ਤੁਸੀਂ ਇੱਕ ਪੁਆਇੰਟ 'ਤੇ ਜਾ ਕੇ ਫਿਰ ਐਂ ਹੋ ਜਾਂਦੇ ਹੋ ਕਿ ਯਾਰ ਕਿੰਨਾ ਕੁ ਟਾਈਮ ਇਹ ਚੀਜ਼ਾਂ ਬੰਦੇ ਆਡੀਅੰਸ ਵੀ ਅੱਕ ਜੂ ਇੱਕ ਟਾਈਮ 'ਤੇ ਜਾ ਕੇ ਨਾ।
ਹੂੰ ਹੂੰ ਮਤਲਬ ਕੁਆਲਿਟੀ ਜ਼ਿਆਦਾ ਹੋਣੀ ਚਾਹੀਦੀ ਕੁਆਂਟੀਟੀ ਤੇ ਕੁਆਲਿਟੀ 'ਚ ਇਹ ਮਤਲਬ ਇਹ ਚੀਜ਼ਾਂ ਨੂੰ ਪਰਖਣਾ ਚਾਹੀਦਾ ਸਾਨੂੰ।
ਹਾਂ ਹਾਂ ਹਾਂ
ਮਤਲਬ ਆਉਣ ਵਾਲਾ ਸਮਾਂ ਜਿਹੜਾ ਹੈਗਾ ਕੁਆਲਿਟੀ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ।
ਨਹੀਂ ਆਉਣ ਵਾਲਾ
ਮਤਲਬ ਜਿਵੇਂ ਵੀ ਚੱਲ ਰਿਹਾ ਸਮਾਂ।
ਹਾਂ ਕਹਿ ਸਕਦੇ ਕਿਉਂਕਿ ਯਾਰ ਹਿਊਮਨ ਸਾਈਕੋ ਆ, ਇੱਕ ਟਾਈਮ ਬੰਦਾ ਦੇਖ ਦੇਖ ਕੋਈ ਵੀ ਚੀਜ਼ ਅੱਕ ਜਾਂਦਾ।
ਹੂੰ ਹੂੰ ਹੂੰ।
ਸ਼ਾਇਦ ਪਹਿਲਾਂ ਹੋ ਸਕਦਾ ਪਹਿਲਾਂ ਕੁਆਲਿਟੀ ਬਹੁਤ ਚੱਲਦੀ ਹੋਊ, ਤਾਂ ਕਰਕੇ ਲੋਕ ਉਸ ਕੁਆਲਿਟੀ ਤੋਂ ਹੀ ਅੱਕ ਗਏ ਹੋਣੇ, ਕਹਿੰਦੇ ਹੋਣੇ ਹੁਣ ਕੁਆਂਟਿਟੀ ਹੋਣੀ ਚਾਹੀਦੀ ਹੈ।
ਮਤਲਬ ਜਿਵੇਂ ਹੁਣ ਇਹ ਪਹਿਲਾਂ ਵੀ ਫਿਲਮ ਆਈ ਸੀ, ਪਹਿਲਾਂ ਵੀ ਫਿਲਮ ਆਈ ਸੀ, ਉਦੋਂ ਬਲੈਕ ਪਰਦੇ ਤੇ ਆਈ ਸੀ Bibi Rajni ਦੀ ਸਟੋਰੀ, ਉਦੋਂ ਵੀ ਦੱਸੀ, ਪਰ ਜੋ ਹੁਣ ਉਸ ਵਿੱਚ ਕਿੰਨੀ ਚੇਂਜ ਆਏ ਹੋਣਗੇ, ਮਤਲਬ ਚੇਂਜ ਸਟੋਰੀ ਤਾਂ ਉਹੀ ਹੈਗੀ ਹੈ, ਪਰ ਉਹ ਦਰਸਾਉਣ ਦਾ ਤਰੀਕਾ ਹਰ ਚੀਜ਼ ਅਲੱਗ ਹੋਈ।
ਹਾਂ ਯੈਸ, ਕਿਉਂਕਿ ਟੈਕਨੀਕ ਜਿਵੇਂ ਜਿਵੇਂ ਬਦਲੀ ਜਾਂਦੀ ਹੈ ਉਵੇਂ ਉਵੇਂ ਇਹਦੇ 'ਚ ਵੀ ਕਈ ਚੀਜ਼ਾਂ ਹੈਗੀਆਂ ਨੇ।
ਹੂੰ ਹੂੰ
ਜਿਵੇਂ ਹੁਣ ਉਦੋਂ ਐਗਜ਼ਾਮਪਲ ਆ ਕਿ ਹਾਂ ਉਦੋਂ ਜੇ ਜਿਹੜਾ ਇਹਦੇ ਘਰ ਵਾਲੇ ਦਾ ਕਰੈਕਟਰ ਆ ਪਿੰਗਲੇ ਦਾ, ਉਹ ਪਾਣੀ 'ਚ ਨਹੀਂ ਸ਼ਾਇਦ ਉਹ ਦਿਖਾਇਆ ਨਾ ਕਿ ਵਿੱਚ ਗਿਆ ਉਹ, ਉਹ ਜਸਟ ਬਾਹਰੋਂ ਸੀ ਫਰੇਮ ਲੱਗਿਆ ਹੋਇਆ ਕਿ ਹਾਂ ਗਿਆ ਉਹ ਐਂ ਮੁੜਿਆ ਹੈ ਨਾ, ਮਤਲਬ ਜਿਵੇਂ ਟਾਈਮ ਦੇ ਹਿਸਾਬ ਨਾਲ ਵੀ ਠੀਕ ਹੋ ਕੇ ਆ ਗਿਆ ਜਾਂ ਉਹਨੂੰ ਦਿਖਿਆ ਉਹ ਕਾਲੇ ਕਾਂ ਕਿਵੇਂ ਸਫੈਦ ਹੁੰਦੇ ਨੇ।
ਹੂੰ ਹੂੰ ਹਾਂ ਹਾਂ ਹੂੰ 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 ਮੁੜਿਆ ਹਾਂ ਬਿਲਕੁਲ। ਹੂੰ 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 ਹੂੰ
ਅਤੇ ਪਰ ਹੁਣ ਟੈਕਨੀਕ ਦਾ ਉਹੀ ਆ ਯੂਜ਼ ਕੀਤਾ ਤਾਂ ਉਹਨਾਂ ਨੇ ਜਦੋਂ ਵਿੱਚ ਗਿਆ ਤਾਂ ਅੰਦਰੋਂ ਵੀ ਦਿਖੂ ਕਿ ਹਾਂ ਉਹ ਕਿਵੇਂ ਠੀਕ ਹੋਊਗਾ, ਕਿਵੇਂ ਉਹਨੇ ਉਹ ਕੀਤਾ, ਮਹਿਸੂਸ ਕੀਤਾ ਕਿ ਹਾਂ ਇਹ ਉਹੀ ਛੱਪੜੀ ਆ, ਉਹੀ ਪਾਣੀ ਆ ਪਵਿੱਤਰ ਜਿੱਥੇ ਮੈਂ ਠੀਕ ਹੋ ਸਕਦਾ, ਜਿੱਥੋਂ ਦੀ ਮੈਨੂੰ ਐ ਹੌਲੀ ਹੌਲੀ ਫੀਲ ਆ ਰਿਹਾ ਸੀ ਜਿਵੇਂ ਜਿਵੇਂ ਰਜਨੀ ਦਾ ਸਫ਼ਰ ਵੱਧ ਰਿਹਾ ਸੀ ਕਿ ਹਾਂ ਮੈਂ ਕਿਸੇ ਚੀਜ਼ ਦੇ ਨੇੜੇ ਵੱਲ ਜਾ ਰਿਹਾ, ਕਿਉਂਕਿ ਰਜਨੀ ਦਾ ਵਿਸ਼ਵਾਸ ਸੀ ਰੱਬ 'ਚ ਕਿ ਹਾਂ ਉਹ ਠੀਕ ਕਰੂਗਾ, ਪਰ ਸ਼ਾਇਦ ਉਹਦੇ ਘਰ, ਹਾਂ, ਉਹ ਘਰ ਵਾਲੇ ਦਾ ਸ਼ਾਇਦ ਉਹੀ ਸੀ ਵਿਸ਼ਵਾਸ ਵਾਲੀ ਗੱਲ ਹੈ ਕਿ ਉਹਦਾ ਇਹ ਵਿਸ਼ਵਾਸ ਸੀ ਕਿ ਹਾਂ ਮੈਂ ਕਿਸੇ ਚੀਜ਼ ਦੇ ਨੇੜੇ ਜਾ ਰਿਹਾ, ਹੈ ਨਾ, ਉਹਨੂੰ ਇਹ ਵਿਸ਼ਵਾਸ ਸੀ।
ਹੂੰ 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 ਬਿਲਕੁਲ। ਹੂੰ ਤੁਸੀਂ ਰੱਬ 'ਤੇ ਵਿਸ਼ਵਾਸ ਕਰਦੇ ਤੁਸੀਂ ਵੈਸੇ? ਹਾਂ ਹਾਂ।
ਉਹ ਜਦੋਂ ਉਹ ਛੱਪੜੀ ਦੇ ਨੇੜੇ ਗਿਆ, ਉਸ ਪਾਣੀ ਨੂੰ ਟੱਚ ਕੀਤਾ, ਵਿੱਚ ਗਿਆ, ਸ਼ਾਇਦ ਉਹ ਸਾਰੀਆਂ ਚੀਜ਼ਾਂ ਉਹਦੇ ਉਹ ਟੈਕਨੀਕ ਦੀ ਜਿਹੜੀ ਗੱਲ ਕਰ ਰਿਹਾ, ਉਹ ਸ਼ਾਇਦ ਟੈਕਨੀਕ ਦੇ ਥਰੂ ਦਿਖਣਗੀਆਂ ਹੁਣ।
ਹੂੰ ਹੂੰ ਹੂੰ।
ਉਹ ਇਹ ਫਾਇਦਾ ਹੋਇਆ।
ਤੁਸੀਂ ਰੀਅਲ ਜ਼ਿੰਦਗੀ 'ਚ ਪਰਮਾਤਮਾ ਤੇ ਵਿਸ਼ਵਾਸ ਕਰਦੇ ਹੋ?
ਹਾਂ, ਕਰੀ ਨਾ
ਯਾਦ ਕਰਦੇ ਹੋ
ਪਰਮਾਤਮਾ, ਮਤਲਬ ਆਪ ਹਰ ਇੱਕ ਲਈ, ਆਪ ਹਰ ਇੱਕ ਲਈ ਪਰਮਾਤਮਾ ਅੱਡ ਆ।
ਵੀ ਚੰਗਾ ਕਰੋ ਤਾਂ ਆਪਦੇ ਆਪ 'ਚ ਹੀ। ਹੂੰ।
ਮੈਂ ਉਸ ਹਿਸਾਬ ਨਾਲ ਕਰਦਾ, ਮਤਲਬ ਇਹ ਨਹੀਂ ਕਿ ਹਾਂ ਤੁਸੀਂ ਜਿਹੜਾ ਪਰਮਾਤਮਾ ਤੁਸੀਂ ਮੰਨਦੇ ਹੋਵੋਗੇ ਮੇਰਾ ਪਰਮਾਤਮਾ ਸੇਮ ਹੋਊਗਾ, ਨਹੀਂ
ਪਰਮਾਤਮਾ 'ਚ ਵੀ ਫਰਕ ਨੇ, ਮਤਲਬ ਸੁ- ਅ- ਮੰਨਣ 'ਚ ਮਤਲਬ ਅਸੀਂ ਤੁਸੀਂ ਹਾਂ, ਬਿਲਕੁਲ ਬਿਲਕੁਲ।
ਨਹੀਂ, ਮਤਲਬ ਮੰਨਣ ਦੇ ਉਹ ਆ ਕਹਿ ਰਿਹਾ ਮੈਂ, ਮੈਂ ਨਾਮ ਦੀ ਗੱਲ ਕਰ ਰਿਹਾ ਹਾਂ ਵੀ ਮੈਂ ਉਹ ਨਾਮ ਤੋਂ ਨਹੀਂ ਮੈਂ ਉਹ ਕਰਦਾ ਹੋਣਾ, ਮੇਰਾ ਅਹਿਸਾਸ ਕੁਝ ਹੋਰ ਹੋਣਾ, ਪਰ ਮੈਂ ਅਹਿਸਾਸ ਸੇਮ ਹੋਣਾ ਆਪਣਾ।
ਹੂੰ। ਵੀ ਦਿਖਾਣਾ ਦਿਖਾਵਾ ਨਹੀਂ ਹੈਗਾ ਕਈ।
ਦਿਖਾਵੇ ਦੀ ਵੀ ਨਹੀਂ ਗੱਲ, ਮਤਲਬ ਮੈਂ ਕਹਿ ਰਿਹਾ ਅਹਿਸਾਸ ਦੀ, ਅਹਿਸਾਸ ਸੇਮ ਹੋਊਗਾ ਆਪਣਾ, ਪਰ ਨਾਮ ਤੋਂ ਜਾਂ ਵਰਬਲੀ ਕੋਈ ਸ਼ਬਦ ਦੇ ਲਈ ਉਹ ਅੱਡੋ ਅੱਡ ਨੇ ਹਰ ਇੱਕ ਦੇ।
ਹੂੰ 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 ਹੂੰ
ਮੈਂ ਹੁਣ ਦੱਸਣ ਲੱਗ ਗਿਆ ਸ਼ਬਦਾਂ ਥਰੂ, ਉਹ ਸ਼ਬਦਾਂ ਥਰੂ ਬਦਲ ਜੂ ਉਹ ਚੀਜ਼।
ਹੂੰ ਹੂੰ। ਬਿਲਕੁਲ। ਤੇ ਹੁਣ ਜਿਹੜੀ ਫਿਲਮ ਹੈ, ਹੁਣ ਅਸੀਂ ਫਿਲਮ ਤੇ ਆਖਰੀ ਗੱਲ ਕਰਾਂਗੇ। ਅਹ ਇਹ ਜਿਹੀਆਂ ਫਿਲਮਾਂ ਬਹੁਤ ਸਮੇਂ ਬਾਅਦ, ਚਲੋ ਅਰਦਾਸ ਵੀ ਆਈਆਂ ਨੇ, ਇਹ ਫਿਲਮਾਂ ਨੇ ਬਹੁਤ ਵੱਡਾ ਲੋਕਾਂ ਤੱਕ ਮੈਸੇਜ ਪਹੁੰਚਾਇਆ। ਉਸ ਤੋਂ ਬਾਅਦ ਹੁਣ Bibi Rajni ਹੈਗੀ, ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ, ਕਿਉਂਕਿ ਬਹੁਤ ਵੱਡੀ ਮਿਹਨਤ ਹੈਗੀ। ਅਸੀਂ ਦੇਖਦੇ ਹਾਂ ਸਾਰੀ ਸਟਾਰ ਕਾਸਟ, ਅਸੀਂ ਦੇਖਦੇ ਹਾਂ ਇੱਕ ਤੋਂ ਇੱਕ ਹੈ, ਜਿੰਨਾ ਵੀ ਅਸੀਂ ਐਕਟਰ ਦੇਖੀਏ ਸਾਰੇ ਹੀ ਕੜੇ ਹੋਏ, ਜਿਹੜੇ ਪੁਰਾਣੇ ਆਰਟਿਸਟ ਹੈਗੇ ਸਾਰੇ ਫਿਲਮ 'ਚ ਲੈ ਗਏ ਨੇ।
ਹਾਂ ਯਾਰ, ਕਾਸਟ ਤਾਂ ਮੈਨੂੰ ਵੀ ਬਹੁਤ ਵਧੀਆ ਲੱਗੀ ਸਾਰੀ ਕਾਸਟ ਹੀ ਜਿਹੜੇ,
ਹੂੰ। ਸ਼ਾਇਦ ਇਹ ਅੱਜ ਦੇ ਫਿਲਮਾਂ 'ਚ ਇੰਨੀ ਕਾਸਟ ਲਈ ਨਹੀਂ ਜਾਂਦੀ, ਮੈਂ ਤਾਂ ਦੇਖਿਆ।
ਹਾਂ, ਮਤਲਬ ਹੈ ਵੀ ਮੈਨੂੰ ਬੜੀ ਪਰਫੈਕਟ ਲੱਗੀ।
ਹੂੰ ਹੂੰ
ਜਿਵੇਂ ਯੋਗ ਰਾਜ ਜੀ ਦਾ ਕਰੈਕਟਰ ਆ, ਉਹ ਐਂ ਲੱਗਦਾ ਕਿ ਉਹਨਾਂ ਤੋਂ ਵੱਧ ਉਵੇਂ ਕੋਈ ਕਰ ਹੀ ਨਹੀਂ ਸਕਦਾ ਸੀ ਉਹ ਕਰੈਕਟਰ, ਹੈ ਨਾ, ਜਿਵੇਂ ਉਹ ਦਿਖਾਈ ਜਾਂਦੇ ਵਾਕਈ ਮਤਲਬ ਇੱਕ ਦੁਨੀ ਚੰਦ ਕਰੈਕਟਰ।
ਹੂੰ ਕਰ ਹੀ ਨਹੀਂ ਸਕਦਾ ਸੀ। ਹੂੰ ਹੂੰ ਵਾਕਈ ਬੰਦਾ ਹੀ ਇਹ ਹੈ, ਕੋਈ ਬੰਦਾ ਹੀ ਇਹ ਹੈ।
ਹਾਂ, ਜਿਵੇਂ ਉਹਦੀ ਐ ਪੂਰਾ ਐਂ ਚਾਹੀਦਾ ਨਾ ਕਿ ਇੱਦਾਂ ਦੇ ਫੈਸਲੇ ਇਹੀ ਬੰਦਾ ਲੈ ਸਕਦਾ ਸੀ, ਹੈ ਨਾ, ਇਸ ਤਰੀਕੇ ਨਾਲ ਰੱਬ ਤੋਂ ਖਫਾ ਇਹੀ ਹੋ ਸਕਦਾ ਸੀ।
ਹੂੰ ਹਾਂ। ਹੂੰ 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 ਬਸ ਉਹ ਹੂੰ
ਜਦੋਂ ਪਹਿਲਾਂ ਉਹ ਵੀ ਰੱਬ ਮੰਨਦਾ ਰੱਬ ਨੂੰ, ਪਰ ਇੱਕ ਪੁਆਇੰਟ 'ਤੇ ਜਾ ਕੇ ਜਦੋਂ ਉਹਨੂੰ ਇੱਦਾਂ ਲੱਗਦਾ ਕਿ ਮੇਰੇ ਪੁੱਤਰ ਹੋਊਗਾ, ਪੁੱਤਰੀ ਹੋ ਜਾਂਦੀ ਆ, ਤਾਂ ਉਦੋਂ ਉਹ ਰੱਬ ਤੋਂ ਹੀ ਗੁੱਸਾ ਖਾ ਜਾਂਦਾ।
ਪੁੱਤਰ ਦੀ। ਹੂੰ ਹੂੰ
ਉਹ ਫਿਰ ਉਹ ਇੱਕ ਅਨਾਊਂਸਮੈਂਟ ਕਰਦਾ ਕਿ ਹਾਂ ਹੁਣ ਮੇਰੇ ਇੱਥੇ ਰਿਆਸਤ 'ਚ ਰੱਬ ਦਿਖਣਾ ਹੀ ਨਹੀਂ ਚਾਹੀਦਾ, ਸਾਰੇ ਮੰਦਰ ਜੋ ਵੀ ਮਤਲਬ ਜਗ੍ਹਾ ਬਣੀਆਂ ਹੁੰਦੀਆਂ ਨੇ ਉਹ ਢਾਹ ਦਿਓ।
ਹੂੰ ਹੂੰ ਹੂੰ
ਮਤਲਬ ਇਹ ਵੀ ਚੀਜ਼ ਹੈ, ਢਾਹ ਨੂੰ ਮਤਲਬ ਬੰਦ ਕਰ ਦਿਓ ਉਹਨਾਂ ਨੂੰ, ਹਾਂ ਇਹ ਅਨਾਊਂਸਮੈਂਟ ਕਰਦਾ।
ਵੇਖ ਲਓ, ਬੰਦ ਕਰ ਦੋ।
ਇਹ ਇਹ ਡਾਇਲੋਗ ਸ਼ਾਇਦ ਉਹਨਾਂ ਦੇ ਮੂੰਹੋਂ ਹੀ ਵਧੀਆ ਲੱਗ ਸਕਦੇ ਸੀ।
ਹੂੰ ਉਹਨਾਂ ਮੂੰਹ ਜੱਚਦਾ ਸੀ।
ਹਾਂ
ਘੁੱਗੀ ਭਾਜੀ ਉਹ ਚੀਜ਼ਾਂ ਉਹਨਾਂ ਨੂੰ ਲੱਗਦਾ ਜਿਹੜੀ ਉਹ ਚੀਜ਼ਾਂ ਨੂੰ ਹਮੇਸ਼ਾ ਅਰਦਾਸ ਵਿੱਚ ਉਹਨਾਂ ਕਿੰਨਾ ਵੱਡਾ ਵੀ ਚੀਜ਼ਾਂ ਨੂੰ ਐਕਸਪਲੇਨ ਕਰਨਾ।
ਹਾਂ ਹਾਂ, ਯੈਸ। ਰਜਨੀ ਦੀ ਕਹਿ ਲਈਏ ਸਾਰਿਆਂ ਨੂੰ ਵੱਡੀ ਐਗਜ਼ਾਮਪਲ, ਮਤਲਬ ਰੂਪੀ ਮੈਨੂੰ ਜਿੰਨਾ ਮਤਲਬ ਐਂ ਲੱਗ ਰਿਹਾ ਸੀ ਪਹਿਲਾਂ ਕਿ ਹੌਲੀ ਹੌਲੀ ਆਪਾਂ ਉਸ ਚੀਜ਼ ਨੂੰ ਆਪਾਂ ਐਕਸੈਪਟ ਨਹੀਂ ਕਰ ਪਾਉਂਦੇ, ਪਰ ਜਦੋਂ ਸ਼ੁਰੂ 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 ਚੱਲਦਾ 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 ਗਿਆ, ਐਂ ਲੱਗਿਆ ਯਾਰ ਵੀ ਇਸ ਤੋਂ ਵਧੀਆ ਕਾਸਟ ਨਹੀਂ ਹੋ ਸਕਦਾ ਸੀ ਕੋਈ।
ਹੂੰ ਹੂੰ ਬਿਲਕੁਲ। ਸੋ ਅਸੀਂ ਵੀ ਦਰਸ਼ਕਾਂ ਨੂੰ ਕਹਾਂਗੇ, ਕਿਉਂਕਿ ਇੰਨੀ ਮਿਹਨਤ ਹੈਗੀ ਹੈ ਤੇ ਬੱਚਿਆਂ ਫੈਮਿਲੀ ਦੇ ਨਾਲ ਇਸ ਫਿਲਮ ਦੇਖਣ ਵਾਸਤੇ ਆਓ।
ਹਾਂ, ਯੈਸ, ਮਤਲਬ ਵਧੀਆ, ਮੈਂ ਉਹੀ ਹੈ ਕਿ ਕਾਸਟ ਬਹੁਤ ਵਧੀਆ, ਥੀਮ, ਜੋ ਇਹਦੀ ਕਹਾਣੀ ਆ, ਉਹ ਤਾਂ ਪਤਾ ਹੀ ਆ।
ਹੂੰ ਹੂੰ ਵੀ ਅੱਜ ਅੱਜ ਲੋੜ ਹੈ ਜੀ ਇਹ ਫਿਲਮਾਂ ਦੀ। ਅਸੀਂ ਸਬਰ ਸੰਤੋਖ ਜਿੱਥੇ ਭੁੱਲ ਚੁੱਕੇ ਹਾਂ, ਇਹਨਾਂ ਚੀਜ਼ਾਂ ਰਾਹੀਂ ਸਾਨੂੰ ਅੱਜ ਸਿਨੇਮੇ ਰਾਹੀਂ ਸਾਨੂੰ ਸਮਝ ਪੈਂਦੀ ਵੀ ਇਹ ਚੀਜ਼ਾਂ ਸਾਨੂੰ ਜ਼ਿੰਦਗੀ 'ਚ ਐਗਰੀ ਕਰਨਾ ਚਾਹੀਦਾ ਹੈ।
ਹਾਂ ਹਾਂ ਹਾਂ, ਕਿਉਂਕਿ ਕਿਤੇ ਨਾ ਕਿਤੇ ਉਹੀ ਹੈ ਕਿ ਸਭ ਤੋਂ ਵੱਡੀ ਮਿਸਾਲ ਰਜਨੀ ਦੀ ਹੀ ਆ ਕਿ ਹਾਂ, ਐਵੇਂ ਇੱਕ ਪਰਫੈਕਟ ਜੋ ਹੁੰਦਾ ਥੋਟ ਹੈ ਨਾ ਆਪਦੇ ਪਿਤਾ ਪ੍ਰਤੀ, ਆਪਦੇ ਪਤੀ ਪ੍ਰਤੀ, ਉਹ ਰਜਨੀ ਤੋਂ ਵੱਧ ਕੇ ਨਹੀਂ ਦੇਖ ਸਕਦੇ ਆਪਾਂ।
ਹੂੰ ਹਾਂ ਬਿਲਕੁਲ
ਤਾਂ ਕਰਕੇ ਸ਼ਾਇਦ ਹਰ ਕੋਈ ਐਗਜ਼ਾਮਪਲ ਦਿੰਦਾ ਇਸ ਚੀਜ਼ ਦੀ। ਉਹ ਦੇਖਣੀ ਚਾਹੀਦੀ ਆ ਆਡੀਅੰਸ ਨੂੰ, ਮਤਲਬ ਇੱਦਾਂ ਦੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ।
ਬਿਲਕੁਲ ਬਿਲਕੁਲ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਫਿਲਮ ਬਹੁਤ ਤਰੱਕੀ ਕਰੇ। ਸੋ ਇਸੇ ਸਾਡੇ ਨਾਲ Pardeep Cheema, ਜਿਨ੍ਹਾਂ ਨੇ Bibi Rajni ਦੇ ਘਰ ਵੱਲ ਦਾ ਜਿਹੜਾ ਕਿਰਦਾਰ ਕੀਤਾ, ਤਾਂ ਇਸ ਫਿਲਮ ਤੀਹ ਅਗਸਤ ਨੂੰ ਜਿਹੜੀ ਕਿ ਰਿਲੀਜ਼ ਹੋ ਰਹੀ ਹੈ, ਤਾਂ ਅਸੀਂ ਚਾਹਾਂਗੇ ਕਿ ਆਪਣੇ ਪਰਿਵਾਰ ਸਮੇਤ ਜ਼ਰੂਰ ਇਸ ਫਿਲਮ ਨੂੰ ਦੇਖਣ ਲਈ ਪਹੁੰਚੋ। ਸੋ ਜੁੜੋ Daily Post Punjabi ਨਾਲ। ਕੈਮਰਾ ਪਰਸਨ ਅਭਿਸ਼ੇਕ ਅਤੇ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।